ਮਲੇਰਕੋਟਲਾ ਸ਼ਹਿਰ, ਜਿਸ ਨੂੰ ਆਪਸੀ ਭਾਈਚਾਰਕ ਸਾਂਝ ਦਾ ਗੁਲਦਸਤਾ ਵੀ ਕਿਹਾ ਜਾਂਦਾ ਹੈ ਅਤੇ ਜੋ ਗੰਗਾ ਜਮਨੀ ਤਹਿਜ਼ੀਬ ਵੀ ਸਿਖਾਉਂਦਾ ਹੈ। ਜੇ ਗੱਲ ਕਰੀਏ ਮਲੇਰਕੋਟਲਾ ਦੇ ਡਾਕਟਰ ਨਸੀਰ ਅਖਤਰ ਤੇ ਜਿਨ੍ਹਾਂ ਦੀ ਸੰਸਥਾ ਸਿੱਖ ਮੁਸਲਿਮ ਸਾਂਝਾ ਪਿਛਲੇ ਲੰਮੇ ਸਮੇਂ ਤੋਂ ਭਾਈਚਾਰਕ ਸਾਂਝ ਵਧਾਉਣ ਦਾ ਕੰਮ ਕਰਦੇ ਆ ਰਹੇ ਨੇ, ਉਸੇ ਮਕਸਦ ਦੇ ਨਾਲ ਇਸ ਵਾਰ ਵੀ ਇਸ ਰਮਜ਼ਾਨ ਦੇ ਪਵਿੱਤਰ ਮਹੀਨੇ ਦੇ ਵਿੱਚ, ਜੋ ਕਿ ਬੜੀਆਂ ਇਬਾਦਤਾਂ ਵਾਲਾ ਮਹੀਨਾ ਹੁੰਦਾ ਹੈ, ਅ, ਰੋਜ਼ੇ ਦਾ ਮਹੀਨਾ ਹੁੰਦਾ ਹੈ, ਤਾਂ ਇਫਤਾਰ ਪਾਰਟੀ ਆਪਣੇ ਦਫ਼ਤਰ ਵਿੱਚ ਕੀਤੀ ਗਈ। ਦੱਸ ਦਈਏ ਕਿ ਇਸ ਇਫਤਾਰ ਪਾਰਟੀ ਦੇ ਵਿੱਚ ਜਿੱਥੇ ਪਹਿਲਾਂ ਭਾਈਚਾਰਕ ਸਾਂਝ ਵਧਾਉਣ ਨੂੰ ਚਰਚਾ ਕੀਤੀ ਗਈ, ਉੱਥੇ ਹੀ ਰੋਜ਼ਾ ਖੋਲ੍ਹਣ ਤੋਂ ਪਹਿਲਾਂ ਆਪਸੀ ਭਾਈਚਾਰਕ ਸਾਂਝ ਵਧਾਉਣ ਤੇ ਦੇਸ਼ ਦੁਨੀਆ ਦੀ ਤਰੱਕੀ ਕਰਨ ਦੇ ਲਈ ਇਹ ਦੁਆ ਵੀ ਕੀਤੀ ਗਈ ਅਤੇ ਰੋਜ਼ਾ ਇਫਤਾਰ ਤੋਂ ਬਾਅਦ ਮਿਲ ਕੇ ਖਾਣਾ ਖਾਧਾ ਅਤੇ ਨਮਾਜ਼ ਵੀ ਅਦਾ ਕੀਤੀ ਗਈ। ਇਸ ਮੌਕੇ ਡਾਕਟਰ ਨਸੀਰ ਅਖਤਰ ਨੇ ਕਿਹਾ ਹੈ ਕਿ ਬਹੁਤ ਸਾਰੇ ਲੋਕ ਨੇ ਜੋ ਵੱਖ-ਵੱਖ ਧਰਮਾਂ ਦੇ ਵਿੱਚ ਫੁੱਟ ਪਾਉਣ ਦਾ ਕੰਮ ਕਰਦੇ ਨੇ, ਪਰ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜੋ ਸੂਝਬੂਝ ਨੇ, ਜੋ ਭਾਈਚਾਰਕ ਸਾਂਝ ਨੂੰ ਵਧਾਉਣ ਦੇ ਲਈ ਅੱਗੇ ਆਉਂਦੇ ਨੇ ਅਤੇ ਉਹ ਵੀ ਚਾਹੁੰਦੇ ਨੇ ਕਿ ਨਫ਼ਰਤਾਂ ਖਤਮ ਕਰਕੇ ਭਾਈਚਾਰਕ ਸਾਂਝ ਨੂੰ ਵਧਾਵਾ ਦਿੱਤਾ ਜਾਵੇ, ਜਿਸ ਕਰਕੇ ਇਫਤਾਰ ਪਾਰਟੀਆਂ ਦਾ ਇਹ ਕੰਮ ਕੀਤਾ ਜਾਂਦਾ ਹੈ। ਦੱਸ ਦਈਏ ਕਿ ਵੱਖੋ ਵੱਖ ਭਾਈਚਾਰੇ ਇਕੱਠਿਆਂ ਹੋ ਕੇ ਰੋਜ਼ਾ ਇਫਤਾਰ ਪਾਰਟੀਆਂ ਕਰਾਉਂਦੇ ਨੇ, ਜਿੱਥੇ ਕਿ ਵੱਖੋ ਵੱਖ ਧਰਮਾਂ ਦੇ ਲੋਕ ਸ਼ਿਰਕ ਸ਼ਿਰਕਤ ਕਰਦੇ ਨੇ। ਕੀ ਕੁਝ ਕਿਹਾ ਸਿੱਖ ਮੁਸਲਿਮ ਸਾਂਝਾ ਦੇ ਡਾਕਟਰ ਨਸੀਰ ਅਖਤਰ ਵੱਲੋਂ, ਤੁਸੀਂ ਵੀ ਜਾਣੋ।
صراط الذين أنعمت عليهم الذين هم يراءون ويمنعون الماعون. الله أكبر.
ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸਭ ਨੂੰ ਪਤਾ ਕਿ ਮੁਸਲਿਮ ਭਾਈਚਾਰੇ ਦਾ ਬੇਹੱਦ ਪਵਿੱਤਰ ਮੰਨਿਆ ਜਾਣ ਵਾਲਾ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ। ਜੇ ਗੱਲ ਕਰੀਏ ਤਾਂ ਅੱਠਵਾਂ ਰੋਜ਼ਾ ਜਿਹੜਾ ਅੱਜ ਹੋ ਚੁੱਕਿਆ ਤੇ ਅੱਜ ਰੋਜ਼ਾ ਇਫਤਾਰ ਪਾਰਟੀ ਮਲੇਰਕੋਟਲਾ ਅ, ਸਿੱਖ ਮੁਸਲਿਮ ਸਾਂਝਾ ਦੇ ਦਫ਼ਤਰ ਦੇ ਵਿੱਚ ਕੀਤਾ ਗਿਆ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਪਕਵਾਨ ਜਿਹੜੇ ਨੇ ਉਹ ਪਰੋਸੇ ਜਾਂਦੇ ਨੇ। ਤੇ ਬੇਹੱਦ ਵੱਡੀ ਗੱਲ ਇਹ ਆ ਕਿ ਅ, ਨਬੀ ਦੇ ਚੱਲੇ ਹੋਏ ਰਾਸਤੇ ਤਹਿਤ ਜਿਹੜਾ ਰੋਜ਼ਾ ਉਹ ਖਜ਼ੂਰ ਦੇ ਨਾਲ ਖੋਲ੍ਹਿਆ ਜਾਂਦਾ ਹੈ। ਇਸ ਕਰਕੇ ਅੱਜ ਅਸੀਂ ਡਾਕਟਰ ਨਸੀਰ ਅਖਤਰ ਕੋਲ ਪਹੁੰਚੇ ਹਾਂ, ਅ, ਜਨਾਬ ਕੋਲੋਂ ਜਾਣਦੇ ਹਾਂ ਕਿ ਆਖਿਰਕਾਰ ਕਿੱਡੀ ਕੁ ਮਹੱਤਤਾ ਮੁਸਲਿਮ ਭਾਈਚਾਰੇ ਦੇ ਵਿੱਚ ਰੋਜ਼ੇ ਨੂੰ ਲੈ ਕੇ। ਸਰ, ਕੀ ਮੰਨਦੇ ਹੋ ਡਾਕਟਰ ਸਾਹਿਬ, ਕਿੱਡੀ ਕੁ ਵੱਡੀ ਮਹੱਤਤਾ ਮੁਸਲਿਮ ਭਾਈਚਾਰੇ ਨੂੰ ਇਸ ਪਵਿੱਤਰ ਮਹੀਨੇ ਦੀ ਤੇ ਰੋਜ਼ੇ ਦੀ?
ਅ, ਸਾਰੀਆਂ ਤਾਰੀਫਾਂ ਉਸ ਸੱਚੇ ਮਾਲਕ ਲਈ ਹਨ, ਜਿਹੜਾ ਸਾਰੇ ਜੱਗ ਨੂੰ ਬਣਾਉਣ ਵਾਲਾ, ਚਲਾਉਣ ਵਾਲਾ ਤੇ ਪਾਲਣ ਵਾਲਾ ਹੈ।
ਅਸਲ 'ਚ ਰੋਜ਼ਾ ਜਿਹੜਾ ਹੈ, ਇੱਕ ਇਹ ਰਮਜ਼ਾਨ ਦਾ ਮਹੀਨੇ ਦਾ ਰੋਜ਼ਾ ਹੈ, ਜਿਹੜਾ ਮਹੀਨਾ ਹੈਗਾ, ਇੱਕ ਪ੍ਰੈਕਟੀਕਲ ਟ੍ਰੇਨਿੰਗ ਹੈ ਇਨਸਾਨ ਨੂੰ ਇੱਕ ਸਾਫ਼ ਸੁਥਰੀ ਜ਼ਿੰਦਗੀ ਲਈ। ਅਤੇ ਇੱਕ ਮਹੀਨਾ ਜਦੋਂ ਬੰਦਾ ਰੋਜ਼ੇ ਰੱਖਦਾ ਹੈ ਤਾਂ ਉਹਦੇ ਜਿਹੜੇ ਅੰਦਰ ਜਿਹੜੇ ਹਾਵ ਭਾਵ ਨੇ, ਜਿਹੜੇ ਉਹਦੀਆਂ ਆਦਤਾਂ ਨੇ ਮਾੜੀਆਂ, ਉਹਨਾਂ ਨੂੰ ਛੱਡਣ ਦਾ ਨਾਮ ਰੋਜ਼ਾ ਹੈ। ਦੂਸਰਾ ਸਬਰ ਦਾ ਨਾਮ ਰੋਜ਼ਾ ਹੈ। ਯਾਨੀ ਕਿ ਅੱਲਾਹ ਦੇ ਨਬੀ ਦੀ ਹਦੀਸ ਹੈ ਵੀ ਜੇ ਤੁਹਾਡੇ ਨਾਲ ਕੋਈ ਝਗੜਾ ਕਰੇ ਰੋਜ਼ੇ, ਤਾਂ ਤੁਸੀਂ ਕਹਿ ਦਿਓ ਵੀ ਮੇਰਾ ਮੈਂ ਤੇਰੇ ਨਾਲ ਝਗੜਨਾ ਨਹੀਂ, ਰੋਜ਼ਾ ਹੈਗਾ। ਤੀਸਰਾ, ਸਰਬੱਤ ਦੇ ਭਲੇ ਦੀ ਸਿਫਤ ਪੈਦਾ ਕਰਨ ਦਾ ਨਾਮ ਰੋਜ਼ਾ ਹੈ। ਰੋਜ਼ਾ ਰੱਖ ਕੇ ਬੰਦੇ ਨੂੰ ਇੱਕ ਪ੍ਰੈਕਟੀਕਲੀ ਅਹਿਸਾਸ ਹੁੰਦਾ ਭੁੱਖ ਕੀ ਹੁੰਦੀ ਹੈ, ਹੈ ਨਾ। ਯਾਨੀ ਕਿ ਕਿਸੇ ਦੇ ਦਰਦ ਹੋ ਰਿਹਾ, ਉਹ ਬੰਦਾ ਦੂਸਰਾ ਬੰਦਾ ਉਹ ਦਰਦ ਨੂੰ ਮਹਿਸੂਸ ਤਾਂ ਕਰ ਸਕਦਾ, ਪਰ ਉਹ ਦਰਦ ਨੂੰ ਮਹਿ ਉਹ ਨਹੀਂ ਕਰ ਸਕਦਾ ਵੀ ਕਿੰਨਾ ਦਰਦ ਹੋ ਰਿਹਾ। ਮਾਂ ਨੂੰ ਬੇਟੇ ਦੇ ਦਰਦ ਦਾ ਨਹੀਂ ਪਤਾ ਹੁੰਦਾ, ਜਿਹੜਾ ਹੰਢਾਉਂਦਾ ਹੁੰਦਾ ਹੰਢਾਉਂਦਾ ਹੁੰਦਾ ਉਹਨੂੰ ਪਤਾ ਹੁੰਦਾ। ਭੁੱਖ ਰੋਜ਼ਾ ਰੱਖਣ ਤੋਂ ਬਾਅਦ ਬੰਦੇ ਨੂੰ ਇਹ ਪਤਾ ਲੱਗਦਾ ਵੀ ਭੁੱਖ ਕੀ ਚੀਜ਼ ਹੈ। ਜਿਹੜੀ ਗਲੋਬਲ ਹੰਗਰ ਇੰਡੈਕਸ ਹੈ ਇੱਕ ਬਣਿਆ ਦੁਨੀਆ ਦਾ, ਇੱਕ ਸੌ ਸਤਾਈ ਮੁਲਕਾਂ ਦੀ ਲਿਸਟ 'ਚੋਂ ਇੰਡੀਆ ਦਾ ਨੰਬਰ ਇੱਕ ਸੌ ਪੰਜ ਹੈ। ਇੰਨੇ ਲੋਕ ਭੁੱਖ ਭੁੱਖੇ ਦੇ ਰੇਖਾ ਦੇ ਨੀਚੇ ਰਹਿ ਰਹੇ ਨੇ। ਰੋਜ਼ਾ ਰੱਖਣਾ ਜਿਹੜਾ ਹੈ ਇੱਕ ਅਹਿਸਾਸ ਪੈਦਾ ਹੁੰਦਾ ਵੀ ਬਹੁਤ ਜਿਹੜੇ ਲੋਕ ਭੁੱਖੇ ਨੇ ਉਹ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋਣਗੇ। ਇਹ ਅਹਿਸਾਸ ਪੈਦਾ ਕਰਦਾ ਵੀ ਉਹਨਾਂ ਦਾ ਵੀ ਧਿਆਨ ਕੀਤਾ ਜਾਵੇ। ਤੁਸੀਂ ਆਪਣੇ ਖਾਣੇ ਨੂੰ ਥੋੜ੍ਹਾ ਜਿਹਾ ਸਾਦਾ ਕਰਕੇ ਉਹਨਾਂ ਲੋਕਾਂ ਦੇ ਜਿਹੜੇ ਭੁੱਖੇ ਨੇ ਉਹਨਾਂ ਨੂੰ ਵੀ ਉਹਨਾਂ ਦਾ ਧਿਆਨ ਰੱਖਿਆ ਜਾਵੇ। ਅਤੇ ਇਸ ਦੇ ਨਾਲ ਹੀ ਜਿਹੜਾ ਰੋਜ਼ਾ ਹੈ, ਰਮਜ਼ਾਨ ਦਾ ਮਹੀਨਾ ਹੈ, ਇਹ ਰੱਬ ਨੂੰ ਆਪਣੇ ਇਰਦ ਗਿਰਦ ਆਪਣੇ ਅੰਗ ਸੰਗ ਮਹਿਸੂਸ ਕਰਨ ਦਾ ਹੈਗਾ। ਕਿਉਂਕਿ ਜਦੋਂ ਬੰਦਾ ਰੋਜ਼ਾ ਰੱਖਦਾ ਹੈ, ਹੁਣ ਤਾਂ ਚਲੋ ਥੋੜ੍ਹਾ ਮੌਸਮ ਠੀਕ ਹੈ, ਗਰਮੀ ਦੇ ਦਿਨਾਂ 'ਚ ਜਦੋਂ ਜੂਨ ਜੁਲਾਈ ਦਾ ਮਹੀਨਾ ਹੁੰਦਾ ਦੁਪਹਿਰ ਨੂੰ ਪੂਰੀ ਪਿਆਸ ਲੱਗੀ ਹੁੰਦੀ ਹੈ ਨਾ, ਅਤੇ ਬੰਦੇ ਨੂੰ ਪਾਣੀ ਕੰਨੀ ਤੜਫ ਰਿਹਾ ਹੁੰਦਾ, ਉਹ ਬਾਥਰੂਮ ਜਾਂਦਾ, ਕੁੱਲੀ ਕਰਦਾ, ਪਰ ਉਹ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਇੱਕ ਛਿੱਟਾ ਵੀ ਅੰਦਰ ਨਾ ਚਲਾ ਜਾਵੇ, ਕਿਉਂਕਿ ਉਹਨੂੰ ਅਹਿਸਾਸ ਹੁੰਦਾ ਕਿ ਵੀ ਰੱਬ ਮੈਨੂੰ ਦੇਖ ਰਿਹਾ। ਇਸ ਚੀਜ਼ ਨੂੰ, ਇਸ ਤਸੱਵਰ ਨੂੰ ਪੈਦਾ ਕਰਨ ਦਾ ਨਾਮ ਰੋਜ਼ਾ ਹੈ। ਇਹ ਰਮਜ਼ਾਨ ਦਾ ਜਿਹੜਾ ਮਹੀਨਾ ਹਰ ਸਾਲ ਆਉਂਦਾ ਹੈ, ਅਸਲ 'ਚ ਇਹ ਇਨਸਾਨ ਦੇ ਜਿਹੜੇ ਬਾਡੀ ਉਹਦੀ ਓਵਰਹਾਲਿੰਗ ਕਰਦਾ, ਸਰੀਰ ਦੀ ਵੀ ਔਰ ਉਹਦੀ ਰੂਹ ਦੀ ਵੀ। ਕਿਉਂਕਿ ਰੂਹ ਦੀ ਗਿਜ਼ਾ ਜਿਹੜੀ ਹੈ ਉਹ ਰੱਬ ਦਾ ਜ਼ਿਕਰ ਹੈ, ਰੱਬ ਦੇ ਨਾਮ 'ਤੇ ਚੱਲਣ ਦਾ ਨਾਮ ਹੈ, ਅਤੇ ਉਹ ਇਸ ਰੋ ਮਹੀਨੇ ਦੇ ਰੋਜ਼ੇ ਮਹੀਨੇ 'ਚ ਉਹ ਬੰਦਾ ਇਸ ਚੀਜ਼ ਨੂੰ ਮਹਿਸੂਸ ਕਰਦਾ ਹੈਗਾ।
ਕਿਹਾ ਜਾਂਦਾ ਕਿ ਰੋਜ਼ਾ ਸਿਰਫ ਭੁੱਖਾ ਰਹਿਣ ਨਾਲ ਹੀ ਨਹੀਂ, ਅੱਖ ਕੰਨ ਅਤੇ ਹਰ ਇੱਕ ਚੀਜ਼ ਦਾ ਰੋਜ਼ਾ ਹੁੰਦਾ, ਇੱਕ ਪਰਹੇਜ਼ ਹੁੰਦਾ ਆ, ਇੱਕ ਉਹ ਚੀਜ਼ ਨੂੰ ਲੈ ਕੇ ਲੱਗਦਾ ਕਿ।
ਨਹੀਂ, ਕੁਰਾਨ 'ਚ ਜਿਹੜਾ ਕਿਹਾ ਗਿਆ, ਮੈਂ ਪਹਿਲਾਂ ਦੱਸ ਰਿਹਾ ਸੀ, ਕੁਰਾਨ ਸ਼ਰੀਫ ਇੱਕ ਸੂਰਤ ਹੈ, ਸੂਰਤ ਬਕਰਾ, ਉਹਦੀ ਆਇਤ ਨੰਬਰ ਇੱਕ ਸੌ ਤਰਾਸੀ 'ਚ ਕਿਹਾ ਗਿਆ, ਯਾ ਅਯੁਹੱਲਜ਼ੀਨਾ ਆਮਨੂ ਕੁਤਿਬਾ ਅਲੈਕੁਮੁਸ ਸਿਆਮੂ ਕਮਾ ਕੁਤਿਬਾ ਅਲੱਜ਼ੀਨਾ ਮਿਨ ਕਬਲਿਕੁਮ ਲਅੱਲਕੁਮ ਤੱਤਕੂਨ। ਜਿਹੜਾ ਇੱਥੇ ਸਿਆਮ ਕਿਹਾ ਗਿਆ ਹੈ, ਇਹ ਬਹੁਵਚਨ ਹੈ ਸੌਮ ਦੀ। ਸੌਮ ਦਾ ਮਤਲਬ ਹੀ ਰੁਕ ਜਾਣਾ ਹੈ। ਸੌਮ ਦਾ ਮਤਲਬ ਹੈ ਕਿਸੇ ਚੀਜ਼ ਤੋਂ ਰੁਕ ਜਾਣਾ। ਇਸ ਇਸ ਦੇ ਮੁਤਾਬਕ ਇਕੱਲਾ ਖਾਣ ਪੀਣ ਤੋਂ ਰੁਕ ਜਾਣ ਦਾ ਨਾਮ ਰੋਜ਼ਾ ਨਹੀਂ ਹੈਗਾ, ਬਲਕਿ ਸਰੀਰ ਦੇ ਹਰ ਹਰ ਅੰਗ ਦੇ ਹਰ ਹਰ ਗੁਨਾਹ ਤੋਂ ਰੁਕ ਜਾਣ ਦਾ ਨਾਮ ਰੋਜ਼ਾ ਹੈ। ਜੇ ਇੱਕ ਬੰਦਾ ਭੁੱਖ ਪਿਆਸ ਰੱਖਦਾ, ਖਾਣ ਪੀਣ ਤੋਂ ਰੁਕ ਜਾਂਦਾ, ਪਰ ਇਹ ਆਪਣੇ ਅੱਖਾਂ ਦੇ ਗੁਨਾਹ ਨੇ, ਹੱਥਾਂ ਦੇ ਗੁਨਾਹ ਨੇ, ਕੰਨਾਂ ਦੇ ਗੁਨਾਹ ਨੇ, ਪੈਰਾਂ ਦੇ ਗੁਨਾਹ ਨੇ, ਦਿਲ ਦੇ ਗੁਨਾਹ ਨੇ ਜਾਂ ਜ਼ੁਬਾਨ 'ਤੇ ਮੂੰਹ ਦੇ ਗੁਨਾਹ ਨੇ, ਉਹਨਾਂ ਤੋਂ ਨਹੀਂ ਰੁਕਦਾ ਤਾਂ ਉਹਦਾ ਰੋਜ਼ਾ ਨਹੀਂ ਹੈਗਾ। ਕਿਉਂਕਿ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਹੈ ਵੀ ਬਹੁਤ ਸਾਰੇ ਰੋਜ਼ਾ ਰੱਖਣ ਵਾਲੇ ਅਜਿਹੇ ਨੇ ਜਿਹੜਾ ਜਿਹਨਾਂ ਨੂੰ ਭੁੱਖ ਔਰ ਪਿਆਸ ਤੋਂ ਇਲਾਵਾ ਕੁਛ ਹਾਸਲ ਨਹੀਂ ਹੁੰਦਾ। ਉਹਨਾਂ ਦਾ ਦੇਖਣਾ ਗਲਤ, ਉਹਨਾਂ ਦਾ ਸੁਣਨਾ ਗਲਤ, ਉਹਨਾਂ ਦਾ ਬੋਲਣਾ ਗਲਤ, ਉਹਨਾਂ ਦਾ ਸੋਚਣਾ ਗਲਤ, ਉਹਨਾਂ ਦਾ ਚੱਲਣਾ ਗਲਤ, ਉਹਨਾਂ ਦਾ ਕਰਨਾ ਗਲਤ।
ਇਸ ਚੀਜ਼ ਨੂੰ ਰੋਕਣ ਦਾ ਨਾਮ ਤਾਂ ਰੋਜ਼ਾ ਹੈ ਨਾ। ਤੇ ਉਹਨੂੰ ਤਾਂ ਬਸ ਇਹ ਹੈ ਵੀ ਉਹ ਭੁੱਖ ਪਿਆਸ ਕੱਟ ਰਿਹਾ, ਕਿਉਂਕਿ ਜਿਹੜੀਆਂ ਬੁਰਾਈਆਂ ਨੇ, ਤਕਵਾ ਜਿਹੜਾ ਕਿਹਾ ਗਿਆ, ਦੂਸਰਾ ਹਿੱਸਾ ਤਕਵਾ, ਤਕਵਾ ਹੁੰਦਾ ਪਰਹੇਜ਼ਗਾਰੀ, ਬਚਣਾ, ਗੁਨਾਹਾਂ ਤੋਂ ਬਚਣ ਦੀ ਸਿਫਤ ਪੈਦਾ ਕਰਨ ਦਾ ਨਾਮ ਰੋਜ਼ਾ ਹੈ। ਅਗਰ ਉਹਨੇ ਰੋਜ਼ਾ ਰੱਖਣ ਦੇ ਨਾਲ ਨਾਲ ਇਹ ਚੀਜ਼ਾਂ ਨੂੰ ਨਾ ਛੱਡਿਆ ਤਾਂ ਉਹਦਾ ਰੋਜ਼ਾ ਰੱਖਣਾ ਨਾ ਰੱਖਣਾ ਇੱਕ ਬਰਾਬਰ ਹੈ।
ਅਸੀਂ ਦੇਖਿਆ ਕਿ ਰੋਜ਼ਾ ਖੁੱਲ੍ਹਣ ਸਾਰ ਨਮਾਜ਼ ਲਈ ਸਾਰੇ ਦੌੜਦੇ ਆ, ਇਹਦਾ ਕੀ ਤਰਕ ਆ ਜੀ?
ਨਹੀਂ, ਨਮਾਜ਼ ਤਾਂ ਇੱਕ ਮੁਸਲਮਾਨ 'ਤੇ ਜਿਹੜਾ ਹੈ ਇਸਲਾਮ ਦੇ ਦੂਸਰੇ ਰੁਕਨਾਂ 'ਚੋਂ ਇੱਕ ਰੁਕਨ ਹੈ। ਇਹ ਤਾਂ ਹਰ ਵੇਲੇ ਫਰਜ਼ ਹੈ, ਯਾਨੀ ਕਿ ਪੂਰੀ ਜ਼ਿੰਦਗੀ ਲਈ ਫਰਜ਼ ਹੈ ਬਾਲਗ ਹੋਣ ਤੋਂ ਬਾਅਦ। ਰੋਜ਼ਾ ਇੱਕ ਮਹੀਨਾ ਹੈਗਾ। ਜਿਹੜੀ ਨਮਾਜ਼ ਹੈ ਉਹ ਸਾਡੀ ਡੇਲੀ ਦਾ ਟ੍ਰੇਨਿੰਗ ਸੈਸ਼ਨ ਹੈ। ਜਿਵੇਂ ਆਪਾਂ ਕਿਸੇ ਥੋੜ੍ਹੀ ਮੋਟੀ ਪ੍ਰੋਬਲਮ ਹੁੰਦੀ ਹੈ ਨਾ, ਆਪਾਂ ਮਿਸਤਰੀ ਕੋਲ ਲੈ ਜਾਂਦੇ ਹਾਂ ਸਕੂਟਰੀ ਨੂੰ, ਜਿਹੜੀ ਇੱਕ ਉਹਦੀ ਉਹ ਪੂਰੀ ਸਰਵਿਸ ਕਰਾਉਂਦੇ ਹਾਂ, ਫੁੱਲ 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 ਸਰਵਿਸ ਕਰਾਉਂਦੇ ਹਾਂ, ਉਹ ਏਜੰਸੀ ਲੈ ਕੇ ਜਾਂਦੇ ਹਾਂ। ਜਿਹੜੀ ਨਮਾਜ਼ ਹੈ ਇਹ ਤਾਂ ਰੋਜ਼ਾਨਾ ਫਰਜ਼ ਹੈ। ਨਮਾਜ਼ ਤਾਂ ਰੋਜ਼ੇ ਤੋਂ ਬਾਅਦ ਜਦੋਂ ਇਫਤਾਰੀ ਹੁੰਦੀ ਹੈ ਤਾਂ ਉਹ ਰੱਬ ਦੇ ਅੱਗੇ ਝੁਕਣ ਵਾਸਤੇ ਜਾਇਆ ਜਾਂਦਾ, ਉਹਦਾ ਸ਼ੁਕਰਾਨਾ ਹੈਗਾ ਵੀ ਅੱਲਾਹ ਤੈਨੂੰ ਰੋਜ਼ਾ ਰੱਖਣ ਦੀ ਤੌਫੀਕ ਬਖਸ਼ੇ।
ਸ਼ੁਕਰਾਨਾ ਵੀ ਇੱਕ ਪਾਸੇ ਖਾਣਾ, ਇੱਕ ਪਾਸੇ ਭੁੱਖ, ਭੁੱਖ ਨੂੰ ਛੱਡ ਕੇ ਨਮਾਜ਼ ਵੱਲ ਦੌੜਨਾ, ਇਹ ਵੀ ਇੱਕ।
ਜੀ ਨਹੀਂ ਨਹੀਂ ਉਹ ਨਹੀਂ ਨਹੀਂ ਐ ਨਹੀਂ ਹੈ। ਇਫਤਾਰੀ ਦਾ ਮਤਲਬ ਇਹ ਹੈ ਵੀ ਤੁਸੀਂ ਅੱਛੀ ਤਰ੍ਹਾਂ ਇਫਤਾਰੀ ਕਰ ਲਓ, ਪੰਦਰਾਂ ਵੀਹ ਮਿੰਟ ਦਿੱਤੇ ਜਾਂਦੇ ਨੇ ਇਫਤਾਰੀ ਕਰਕੇ, ਤਾਂ ਕਿ ਤੁਸੀਂ ਆਰਾਮ ਨਾਲ ਜਾ ਕੇ ਰੱਬ ਦਾ ਸ਼ੁਕਰਾਨਾ ਅਦਾ ਕਰ ਸਕੋ।
ਮੈਂ ਇਜਾਜ਼ ਅਹਿਮਦ ਹੈ। ਅੱਲਾ ਨੇ ਕੁਰਾਨ 'ਚ ਫਰਮਾਇਆ ਹੈ ਕਿ ਤੁਹਾਡੇ ਤੋਂ ਪਹਿਲਾਂ ਵੀ ਤੁਹਾਡੇ ਤੋਂ ਪਹਿਲਾਂ ਵੀ ਉਮਤਾਂ ਪਰ ਜਿਹੜੇ ਨੇ ਰੋਜ਼ੇ ਫਰਜ਼ ਕੀਤੇ ਗਏ ਨੇ, ਤੁਹਾਡੇ ਪਰ ਵੀ ਰੋਜ਼ੇ ਫਰਜ਼ ਕੀਤੇ ਨੇ। ਰੋਜ਼ੇ ਇਸ ਕਰਕੇ ਫਰਜ਼ ਕੀਤੇ ਗਏ ਨੇ ਤਾਂ ਕਿ ਤੁਸੀਂ ਤਕਵਾ ਇਖਤਿਆਰ ਕਰਨ ਵਾਲੇ ਨੇਕ ਬਣ ਜਾਵੋ, ਬੁਰਾਈ ਤੋਂ ਹਟਣ ਵਾਲੇ ਬਣ ਜਾਓ। ਜਿਸ ਤਰ੍ਹਾਂ ਕਿ ਇਸ ਮਹੀਨੇ ਦੇ ਵਿੱਚ ਸਾਰੇ ਹੀ ਲੋਕ ਕੋਸ਼ਿਸ਼ ਕਰਦੇ ਨੇ ਵੱਧ ਤੋਂ ਵੱਧ ਨਮਾਜ਼ ਪੜ੍ਹਨ ਦੀ। ਆਮ ਦਿਨਾਂ ਦੇ ਵਿੱਚ ਸਭ ਤੋਂ ਨਮਾਜ਼ ਦੇ ਵਿੱਚ ਕਮੀ ਹੋ ਜਾਂਦੀ ਹੈ, ਪਰ ਇਸ ਮਹੀਨੇ ਦੇ ਵਿੱਚ ਸਾਰੇ ਲੋਕ ਅੱਛੇ ਤਰੀਕੇ ਨਾਲ ਪੂਰੀ ਪੰਜ ਵਕਤ ਦੀ ਨਮਾਜ਼ ਅਦਾ ਕਰਦੇ ਨੇ, ਕੁਰਾਨ ਪਾਕ ਦੀ ਤਿਲਾਵਤ ਕਰਦੇ ਨੇ ਔਰ ਜ਼ਕਾਤ ਦਿੰਦੇ ਨੇ। ਜ਼ਕਾਤ ਹੈਗਾ ਵੀ ਅੱਲਾ ਗਰੀਬਾਂ ਦੇ ਉੱਪਰ ਪੈਸਾ ਖਰਚ ਕਰਦੇ ਨੇ।
ਜੇ ਗੱਲ ਕਰੀਏ ਤਾਂ ਖਜੂਰ ਦੀ ਬੜੀ ਅਹਿਮੀਅਤ ਹੈ।
ਬਿਲਕੁਲ, ਆਪਣਾ ਦੇਖਿਆ ਵੀ ਇੱਕ ਖਜੂਰ ਜਿਹੜਾ ਹੈਗਾ ਸਾਊਦੀ ਅਰਬ ਦਾ, ਮਤਲਬ ਅਰਬ ਕੰਟਰੀ ਦਾ ਫਲ ਹੈ। ਉਸ ਟਾਈਮ ਜ਼ਿਆਦਾਤਰ ਜਿਹੜੀ ਖਾਣਾ ਤਾਂ ਉਸ ਟਾਈਮ ਬਹੁਤ ਘੱਟ ਹੁੰਦਾ, ਰੋਟੀ ਵਗੈਰਾ ਉੱਧਰ ਨਹੀਂ ਹੁੰਦੀ ਸੀ, ਜ਼ਿਆਦਾਤਰ ਲੋਕ ਖਜੂਰ ਖਾਂਦੇ ਤੇ ਉੱਥੇ ਵੀ। ਇਸ ਕਰਕੇ ਵੀ ਖਜੂਰ ਦੀ ਅਹਿਮੀਅਤ ਇਸ ਕਰਕੇ ਹੈ ਕਿ ਖਜੂਰ ਦੇ ਵਿੱਚ ਸਭ ਤੋਂ ਜ਼ਿਆਦਾ ਕੈਲਰੀਜ਼ ਨੇ ਔਰ ਸਭ ਤੋਂ ਜ਼ਿਆਦਾ ਤਾਕਤ ਖਜੂਰ ਦਿੰਦੀ ਹੈ। ਰੋਜ਼ੇ ਤੋਂ ਬਾਅਦ ਸਾਰੇ ਦਿਨ ਦੀ ਕਮਜ਼ੋਰੀ ਹੁੰਦੀ ਹੈ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਰੋਜ਼ੇ ਨਾਲ ਅਸੀਂ ਖਜੂਰ ਨਾਲ ਰੋਜ਼ਾ ਅਫਤਾਰ ਕਰਦੇ ਹਾਂ ਤਾਂ ਕਿ ਜਿਸਮ ਦੇ ਵਿੱਚ ਜਿਹੜੀ ਕਮਜ਼ੋਰੀ ਹੈ ਉਹ ਦੂਰ ਕੀਤੀ ਜਾ ਸਕੇ।
ਨਬੀ ਨਬੀ ਵੀ ਖਜੂਰ
ਅੱਲਾ ਦੇ ਨਬੀ ਥੇ ਆਪਣੇ ਸਹਾਬਾ ਤੇ ਉਹ ਸਾਰੇ ਜ਼ਿਆਦਾਤਰ ਖਜੂਰ ਹੀ ਖਾਂਦੇ ਤੇ, ਕਿਉਂਕਿ ਖਜੂਰ ਨਾਲ ਹੀ ਤਾਕਤ ਮਿਲਦੀ ਹੈ।
ਸੁੰਨਤ।
ਹਾਂਜੀ,
ਅਤੇ ਇਹ ਕੀ ਲੱਗਦਾ, ਵੱਖ ਵੱਖ ਖਾਣੇ ਬੜੇ ਵਧੀਆ ਬਣਦੇ ਨੇ, ਪਕਵਾਨ ਬਹੁਤ ਵਧੀਆ ਵੱਡੇ ਬਣਦੇ ਨੇ, ਲੱਗਦਾ ਕਿ ਇੱਕ ਸ਼ੌਕ ਹੁੰਦਾ ਵਾ।
ਦੇਖੋ, ਖਾਣਿਆਂ ਦਾ ਤਾਂ ਦੇਖਦੇ ਹਾਂ ਵੀ ਇਸ ਮਹੀਨੇ ਦੀ ਬਰਕਤ ਹੀ ਹੈ, ਕਿਉਂਕਿ ਅੱਲਾ ਨੇ ਕਿਹਾ ਵੀ ਇਸ ਮਹੀਨੇ ਦੇ ਵਿੱਚ ਤੁਹਾਡੀ ਰੋਜ਼ੀ ਵਧਾ ਦਿੱਤੀ ਜਾਂਦੀ ਹੈ। ਖਾ ਕਈ ਖਾਣੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਸਾਰਾ ਸਾਲ ਅਸੀਂ ਨਹੀਂ ਖਾਂਦੇ, ਪਰ ਰਮਜ਼ਾਨ ਦੇ ਵਿੱਚ ਅਸੀਂ ਖਾਸ ਤੌਰ ਦੇ ਉੱਪਰ ਉਹਨਾਂ ਦਾ ਇਹਤਮਾਮ ਕਰਦੇ ਹਾਂ। ਵੱਖ ਵੱਖ ਜਗ੍ਹਾ ਦੇ ਉੱਪਰ ਸ਼ਹਿਰ ਦੇ ਵਿੱਚ ਅਫਤਾਰੀ ਕਰਾਈ ਜਾਂਦੀ ਹੈ ਔਰ ਬਹੁਤ ਅੱਛੇ ਅੱਛੇ ਪਕਵਾਨ ਬਣਾਏ ਜਾਂਦੇ ਨੇ, ਫਰੂਟ ਬਣਾਏ ਜਾਂਦੇ ਨੇ ਅਤੇ ਉਹਦੇ ਇੱਕ ਅੱਛਾ ਮੈਸੇਜ ਦਿੱਤਾ ਜਾਂਦਾ। ਉਹਦੇ ਵਿੱਚ ਇਹ ਵੀ ਖਿਆਲ ਰੱਖਿਆ ਜਾਂਦਾ ਕਿ ਜਿੱਥੇ ਅਸੀਂ ਆਪਣਾ ਰੋਜ਼ਾ ਅਫਤਾਰੀ ਕਰ ਰਹੇ ਹਾਂ, ਆਪਣੇ ਭਾਈਚਾਰੇ ਦਾ ਕਰਾ ਰਹੇ ਹਾਂ, ਅਸੀਂ ਗਰੀਬਾਂ ਦਾ ਵੀ ਖਿਆਲ ਰੱਖੀਏ, ਉਹਨਾਂ ਨੂੰ ਵੀ ਆਪਣੇ ਇਸ ਖੁਸ਼ੀ ਦੇ ਮਹੀਨੇ ਦੇ ਵਿੱਚ ਉਹਨਾਂ ਦੇ ਵੀ ਹਮਦਰਦ ਬਣੀਏ ਅਤੇ ਉਹਨਾਂ ਦਾ ਵੀ ਖਿਆਲ ਰੱਖੀਏ।
ਕੱਟ।
ਵਾਕਈ ਰਮਜ਼ਾਨ ਦਾ ਮਹੀਨਾ ਬੜਾ ਪਵਿੱਤਰ ਮਹੀਨਾ ਹੁੰਦਾ, ਇਬਾਦਤ ਵਾਲਾ ਮਹੀਨਾ ਹੁੰਦਾ ਆ ਤੇ ਸਿਰਫ ਭੁੱਖ ਪਿਆਸ ਬਰਦਾਸ਼ਤ ਕਰਨਾ ਹੀ ਅ, ਜਿਹੜਾ ਹੈਗਾ ਰੋਜ਼ੇ ਦਾ ਨਾਂ ਨਹੀਂ ਹੁੰਦਾ। ਅੱਖ, ਅ, ਕੰਨ, ਮਤਲਬ ਨਾ ਬੁਰਾ ਸੁਣਨਾ, ਨਾ ਬੁਰਾ ਬੋਲਣਾ ਅਤੇ ਨਾ ਬੁਰਾ ਦੇਖਣਾ, ਬਹੁਤ ਸਾਰੀਆਂ ਚੀਜ਼ਾਂ ਦਾ ਨਾਂ ਰੋਜ਼ਾ ਆ, ਪਰਹੇਜ਼ ਦਾ ਨਾਂ ਰੋਜ਼ਾ ਆ, ਜਿਸ ਕਰਕੇ ਮੁਸਲਿਮ ਭਾਈਚਾਰੇ ਬੇਹੱਦ ਇਸ ਦਿਨਾਂ ਦੇ ਵਿੱਚ ਇਬਾਦਤ ਕਰਦੇ ਨੇ, ਕਿਉਂਕਿ ਕਿਹਾ ਜਾਂਦਾ ਕਿ ਪੰਜ ਵਕਤ ਦੀ ਨਮਾਜ਼ ਦੇ ਨਾਲ ਨਾਲ ਜੇ ਕੁਰਾਨ ਸ਼ਰੀਫ ਦੀ ਅ, ਤਿਲਾਵਤ ਕੀਤੀ ਜਾਵੇ, ਜੇ ਕੁਰਾਨ ਸ਼ਰੀਫ ਨੂੰ ਪੜ੍ਹਿਆ ਜਾਵੇ ਤਾਂ ਉਸ ਦੇ ਵੀ ਬੜੇ ਸਵਾਬ ਤੇ ਨੇਕੀਆਂ ਮਿਲਦੀਆਂ ਨੇ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।